ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਹ ਦਰਬਾਰ ਜੀ ਮਹਾਰਾਜ, ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਜਿਸ ਬਾਣੀ ਨੂੰ ਪੜ੍ਹਨ ਕਰਕੇ ਖਾਲਸਾ ਜੀ ਹਰ ਪ੍ਰਕਾਰ ਦੀ ਸੋਝੀ ਪ੍ਰਾਪਤ ਹੁੰਦੀ ਹੈ। ਸੋ ਮਹਾਰਾਜ ਜੀਆਂ ਨੇ ਜਿਸ ਬਾਣੀ ਵਿੱਚ ਨਾਮ ਦੀ ਵੱਡੀ ਮਹਿਮਾ ਆਖੀ ਹੈ ਖਾਲਸਾ ਜੀ, ਜਿਨ੍ਹਾਂ ਜਿਨ੍ਹਾਂ ਨੇ ਇਸ ਨਾਮ ਨੂੰ ਧਿਆਉਣਾ ਕੀਤਾ ਹੈ, ਜਿਨ੍ਹਾਂ ਨੇ ਨਾਮ ਨੂੰ ਖਾਲਸਾ ਜੀ ਜਪਣਾ ਕੀਤਾ ਹੈ, ਉਹਨਾਂ ਨੂੰ ਇਹ ਮੱਤ ਆ ਗਈ ਹੈ ਕਿ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਉਹ ਸਾਰਿਆਂ ਵਿੱਚ ਇੱਕੋ ਇੱਕ ਦਾਤਾ ਵਸਿਆ ਹੋਇਆ ਭਲੀ ਪੂਰਨ, ਉਹਨੂੰ ਕਦੇ ਵਿਸਾਰਨਾ ਨਹੀਂ ਚਾਹੀਦਾ। ਸੋ ਸਤਿਗੁਰਾਂ ਦਾ ਸਿਮਰਨ ਕਰਨਾ ਖਾਲਸਾ ਜੀ, ਨਾਮ ਜਪਣਾ, ਅਭਿਆਸ ਕਰਨਾ, ਇਹ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਹਨ। ਸੋ ਸਤਿਗੁਰ ਕਹਿੰਦੇ ਨੇ, ਕਹੋ ਕਬੀਰ ਭਗਤ ਕਰ ਪਾਇਆ। ਇਹ ਅਕਾਲ ਪੁਰਖ ਜੀਆਂ ਦਾ ਜਿਹੜਾ ਦਰਸ਼ਨ ਹੈ ਜਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਹਨ, ਇਹ ਖਾਲਸਾ ਜੀ ਭਗਤ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਭਗਤੀ ਕਰਕੇ ਹੀ ਪ੍ਰਾਪਤ ਹੁੰਦਾ। ਸੋ ਇਸ ਕਰਕੇ ਇਹ ਨਾਮ ਜਿਹੜਾ ਹੈ ਖਾਲਸਾ ਜੀ, ਇਹ ਸਾਰਿਆਂ ਸੁੱਖਾਂ ਨੂੰ ਦੇਣ ਵਾਲਾ ਹੈ। ਸਾਰੇ ਹੀ ਸੁੱਖ ਖਾਲਸਾ ਜੀ ਇਸ ਨਾਮ ਦੇ ਕਰਕੇ ਹੀ ਪ੍ਰਾਪਤ ਹੁੰਦੇ ਹਨ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਿਨਾਂ ਨਾਮ ਤੋਂ ਕੁਝ ਵੀ ਸੰਸਾਰ ਵਿੱਚ ਨਹੀਂ ਹੈ। ਸੋ ਇਸ ਕਰਕੇ ਸਤਿਗੁਰਾਂ ਦਾ ਨਾਮ ਜਪਣਾ, ਸਤਿਗੁਰਾਂ ਦੇ ਗੁਣ ਗਾਉਣੇ ਖਾਲਸਾ ਜੀ, ਇਹੀ ਸਭ ਤੋਂ ਵੱਡਾ ਤੇ ਉੱਤਮ ਜਿਹੜਾ ਕਾਰਜ ਹੈ। ਮਹਾਰਾਜ ਬਾਣੀ ਵਿੱਚ ਸਮਝਾਉਣਾ ਕਰਦੇ ਆ ਕਿ ਅਸੀਂ ਲੋਕ ਸਿਰਫ ਖਾਲਸਾ ਜੀ ਮਹਾਰਾਜ ਕੋਲੋਂ ਕੁਛ ਨਾ ਕੁਛ ਲੈਣ ਵਾਸਤੇ ਜਾਂਦੇ ਹਾਂ, ਮਹਾਰਾਜ ਕੋਲੋਂ ਪਦਾਰਥਾਂ ਦੀ ਭੁੱਖ ਵਾਸਤੇ ਜਾਂਦੇ ਹਾਂ, ਆਪਣੀ ਆਸਾ ਮਨਸਾ ਦੇ ਖਾਲਸਾ ਜੀ ਪੂਰਤੀ ਵਾਸਤੇ ਜਾਂਦੇ ਹਾਂ। ਕੋਈ ਮਹਾਰਾਜ ਜੀਆਂ ਨਾਲ ਦਿਲੋਂ ਪ੍ਰੇਮ ਮੁਹੱਬਤ ਨਹੀਂ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਮੁਹੱਬਤ ਕੀਤੀ ਹੈ, ਪ੍ਰੇਮ ਕੀਤਾ ਹੈ ਸਤਿਗੁਰੂ ਅਕਾਲ ਪੁਰਖ ਨਾਲ, ਉਹੀ ਮਨੁੱਖ ਹਨ ਜਿਹੜੇ ਸੱਚੇ ਹਨ। ਬਾਕੀ ਸਾਰੇ ਕੱਚੇ ਪਿੱਲੇ ਹਨ ਜੋ ਮਾਇਆ ਦੀ ਖਾਲਸਾ ਜੀ ਮੰਗ ਵਿੱਚ ਤੁਰੇ ਫਿਰਦੇ, ਮਾਇਆ ਦੀ ਝਾਤ ਵਿੱਚ ਸਤਿਗੁਰਾਂ ਕੋਲ ਤੁਰੇ ਫਿਰਦੇ ਆ। ਜਿਵੇਂ ਖਾਲਸਾ ਜੀ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਬਿਨਾਂ ਭਾਗਾਂ ਤੋਂ ਕੁਝ ਪ੍ਰਾਪਤ ਨਹੀਂ ਹੁੰਦਾ। ਜੋ ਅਕਾਲ ਪੁਰਖ ਵਾਹਿਗੁਰੂ ਜੀਆਂ ਨੇ ਤੁਹਾਡੇ ਕਰਮਾਂ ਵਿੱਚ ਲੇਖਾਂ ਵਿੱਚ ਲਿਖਿਆ ਹੈ, ਉਹੀ ਕੁਝ ਪ੍ਰਾਪਤ ਹੋਵੇਗਾ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਤੋਂ ਬਿਨਾਂ ਕਦੇ ਖਾਲਸਾ ਜੀ ਕਿਸੇ ਨੇ ਕੁਝ ਪ੍ਰਾਪਤ ਨਹੀਂ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਨੂੰ ਇਹ ਪੁੱਛਣਾ ਕੀਤਾ ਸੀ ਪ੍ਰਸ਼ਨ, ਇਹ ਸਿੱਧਾਂ ਨੇ ਖਾਲਸਾ ਜੀ ਪ੍ਰਸ਼ਨ ਵੀ ਕੀਤਾ ਸੀ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਕਿ ਹੇ ਸੱਚੇ ਪਾਤਸ਼ਾਹ ਜੀ, ਬਿਨਾਂ ਭਾਗਾਂ ਤੋਂ ਵੀ ਕੁਝ ਪ੍ਰਾਪਤ ਹੋ ਸਕਦਾ ਦੁਨੀਆ 'ਚ?
ਕਿ ਜੋ ਭਾਗਾਂ ਵਿੱਚ ਨਾ ਹੋਵੇ ਉਹ ਪ੍ਰਾਪਤ ਹੋ ਸਕਦਾ ਕਿ ਨਹੀਂ ਹੋ ਸਕਦਾ। ਤੇ ਸਤਿਗੁਰੂ ਜੀਆਂ ਨੇ ਦੱਸਣਾ ਕੀਤਾ ਸੀ ਕਿ ਇਹ ਜਿੰਨੀ ਸਾਰੀ ਸ੍ਰਿਸ਼ਟੀ ਨਜ਼ਰ ਆਉਂਦੀ ਆ ਨਾ ਪੈਦਾ ਕੀਤੀ ਹੋਈ ਵਾਹਿਗੁਰੂ ਜੀ ਦੀ, ਇਹ ਬਿਨਾਂ ਭਾਗਾਂ ਤੋਂ ਖਾਲਸਾ ਜੀ ਇਹਨਾਂ ਨੂੰ ਕਿਤੇ ਕੁਛ ਨਹੀਂ ਮਿਲਦਾ, ਬਿਨਾਂ ਭਾਗਾਂ ਤੋਂ ਕੁਛ ਪ੍ਰਾਪਤ ਨਹੀਂ ਹੁੰਦਾ। ਤੇ ਜੇ ਖਾਲਸਾ ਜੀ ਮੰਨ ਲਓ ਕਿਸੇ ਨੂੰ ਪ੍ਰਾਪਤ ਹੋ ਵੀ ਗਿਆ ਹੈ ਭਾਗਾਂ ਤੋਂ, ਤੇ ਮਹਾਰਾਜ ਕਹਿੰਦੇ ਉਹਦੇ ਕੋਲੇ ਰਹਿੰਦਾ ਨਹੀਂ, ਕਿਉਂਕਿ ਭਾਗਾਂ ਦਾ ਹੀ ਖਾਲਸਾ ਜੀ ਬੰਦਾ ਖਾ ਸਕਦਾ ਹੈ, ਭਾਗਾਂ ਦਾ ਹੀ ਹੰਢਾ ਸਕਦਾ ਹੈ, ਭਾਗਾਂ ਦਾ ਹੀ ਖਾਲਸਾ ਜੀ ਇਹ ਸਤ ਸੰਗਤ ਮੇਲਾ ਹੈ। ਬਿਨਾਂ ਭਾਗਾਂ ਤੋਂ ਕੁਛ ਪ੍ਰਾਪਤ ਨਹੀਂ ਹੁੰਦਾ। ਜਿਵੇਂ ਖਾਲਸਾ ਜੀ ਉਹ ਸੰਵਾਦ ਲਿਖਦੇ ਆ ਕਿ ਮਹਾਂਪੁਰਸ਼ ਦੱਸਿਆ ਕਰਦੇ ਸਨ ਵੀ ਜਿਹੜੀ ਲక్ష్ਮੀ ਹੈ ਮਾਇਆ ਤੇ ਜਿਹੜਾ ਕਰਮ ਦੇਵਤਾ ਹੈ, ਜਿਹੜੇ ਸਾਡੇ ਕਰਮ ਹਨ ਇਹ ਦੇਵਤਾ ਰੂਪ ਹਨ ਖਾਲਸਾ ਜੀ। ਇਹ ਕਹਿੰਦੇ ਲక్ష్ਮੀ ਵਿੱਚ ਤੇ ਕਰਮ ਦੇਵਤੇ ਵਿੱਚ ਨਾ ਸੰਵਾਦ ਹੋ ਗਿਆ, ਤੇ ਉਹ ਕਹਿਣ ਲੱਗੀ ਲక్ష్ਮੀ ਵੀ ਮੈਂ ਤੇਰੇ ਤੋਂ ਵੱਡੀ ਆ। ਕਰਮ ਨੂੰ ਕਹਿਣ ਲੱਗੀ ਕਿ ਮੈਂ ਤੇਰੇ ਤੋਂ ਵੱਡੀ ਆ, ਮੈਂ ਜਿਹਨੂੰ ਚਾਹਾਂ ਉਹਨੂੰ ਅਮੀਰ ਕਰ ਸਕਦੀ ਆ, ਉਹਨੂੰ ਤਗੜਾ ਬਣਾ ਸਕਦੀ ਆ, ਮੈਂ ਕੰਗਾਲ ਬੰਦੇ ਨੂੰ ਦੇਵਤਾ ਬਣਾ ਸਕਦੀ ਆ, ਰਾਜਾ ਬਣਾ ਸਕਦੀ ਆ। ਤੇ ਕਰਮ ਕਹਿਣ ਲੱਗਾ ਨਹੀਂ, ਤੂੰ ਮੇਰੇ ਤੋਂ ਵੱਡੀ ਨਹੀਂ ਆ, ਮੈਂ ਸਾਰਿਆਂ ਤੋਂ ਵੱਡਾ ਹਾਂ, ਮੈਂ ਚਾਹਾਂ ਤੇ ਫੇਰ ਹੀ ਕੋਈ ਰਾਜਾ ਬਣ ਸਕਦਾ, ਮੈਂ ਨਾ ਚਾਹਾਂ ਤੇ ਕੋਈ ਰਾਜਾ ਨਹੀਂ ਬਣ ਸਕਦਾ। ਜੇ ਤੈਨੂੰ ਨਹੀਂ ਯਕੀਨ ਤੇ ਤੂੰ ਪਰਖ ਕੇ ਵੇਖ ਲੈ। ਤੇ ਖਾਲਸਾ ਜੀ ਪਰਖ ਚੱਲ ਪੈਂਦੀ ਹੈ। ਜਿਹੜੀ ਲక్ష్ਮੀ ਹੈ ਉਹ ਨਾ ਜੰਗਲ ਵਿੱਚ ਇੱਕ ਲੱਕੜਹਾਰਾ ਵਿਚਾਰਾ ਕੰਗਾਲ, ਉਹਨੂੰ ਜਾ ਕੇ ਮਿਲਦੀ ਹੈ ਤੇ ਉਹਨੂੰ ਨਾ ਮੋਹਰਾਂ ਦੀ ਥੈਲੀ ਦਿੰਦੀ ਹੈ ਤੇ ਕਹਿੰਦੀ ਜਾ ਜਾ ਕੇ ਮੌਜਾਂ ਮਾਣ, ਅੱਜ ਤੋਂ ਤੇਰਾ ਕੰਗਾਲਪੁਣਾ ਜਿਹੜਾ ਖਤਮ ਹੋ ਗਿਆ। ਖਾਲਸਾ ਜੀ ਉਹ ਜਿਹੜਾ ਲੱਕੜਹਾਰਾ ਸੀ ਉਹ ਥੈਲੀ ਲੈ ਕੇ ਮੋਹਰਾਂ ਦੀ ਤੇ ਘਰ ਜਾਂਦਾ ਤੇ ਘਰ ਨੂੰ ਤਾਲਾ ਲੱਗਾ ਵੇਖ ਕੇ ਤੇ ਕੰਧ ਦੇ ਉੱਤੋਂ ਦੀ ਜਿਹੜੀ ਥੈਲੀ ਸੀ ਖਾਲਸਾ ਜੀ ਮੋਹਰਾਂ ਦੀ, ਉਹ ਕੰਧ ਦੇ ਉੱਤੋਂ ਦੀ ਘਰੇ ਸਿੱਟ ਦਿੱਤੀ ਤੇ ਆਪਣੀ ਜਿਹੜੀ ਘਰ ਵਾਲੀ ਸੀ ਉਹਨੂੰ ਲੱਭਣ ਵਾਸਤੇ ਤੁਰ ਪਿਆ। ਜਿਹੜੀ ਗੁਆਂਢਣ ਸੀ ਉਹ ਵੇਖ ਰਹੀ ਸੀ ਇਹ ਚੀਜ਼, ਉਹਨੇ ਖਾਲਸਾ ਜੀ ਕੰਧ ਟੱਪ ਕੇ ਤੇ ਅੰਦਰੋਂ ਜਿਹੜੀ ਮੋਹਰਾਂ ਦੀ ਸੀਗੀ ਥੈਲੀ ਉਹ ਚੁੱਕ ਕੇ ਆਪਣੇ ਘਰੇ ਲੈ ਗਈ। ਜਦੋਂ ਲੱਕੜਹਾਰਾ ਆਪਣੀ ਘਰਵਾਲੀ ਨਾਲ ਘਰੇ ਪਹੁੰਚਿਆ ਤੇ ਵੇਖਿਆ ਤੇ ਥੈਲੀ ਹੈ ਨਹੀਂ, ਬੜਾ ਦੁਖੀ ਹੋਇਆ। ਅਗਲੇ ਦਿਨ ਫਿਰ ਲੱਕੜਾਂ ਕੱਟਣ ਵਾਸਤੇ ਜੰਗਲ ਵਿੱਚ ਪਹੁੰਚਿਆ। ਅੱਗੇ ਲక్ష్ਮੀ ਫੇਰ ਰੂਪ ਧਾਰ ਕੇ ਖੜੀ ਸੀ। ਉਹ ਕਹਿੰਦੀ ਵੀ ਤੈਨੂੰ ਅਜੇ ਕੱਲ੍ਹ ਮੋਹਰਾਂ ਦੀ ਥੈਲੀ ਦਿੱਤੀ ਐ ਤੇ ਤੂੰ ਅੱਜ ਫਿਰ ਲੱਕੜਾਂ ਵੱਢਦਾ ਫਿਰਦਾ। ਸਾਰੀ ਵਾਰਤਾ ਦੱਸੀ ਵੀ ਇਦਾਂ ਹੋ ਗਿਆ ਤੇ ਚੋਰੀ ਹੋ ਗਈ। ਫਿਰ ਖਾਲਸਾ ਜੀ ਜਿਹੜੀ ਉਹ ਲక్ష్ਮੀ ਸੀ ਉਹਨੇ ਇਹਨੂੰ ਇੱਕ ਦਿੱਤੀ ਹਾਰ ਦਿੱਤਾ ਸੋਨੇ ਦਾ ਹਾਰ, ਹੀਰਿਆਂ ਨਾਲ ਜੜਿਆ ਹੋਇਆ ਹਾਰ ਦਿੱਤਾ ਤੇ ਕਹਿੰਦੀ ਹੁਣ ਇਹਨੂੰ ਸਾਂਭ ਕੇ ਰੱਖੀਂ, ਇਹ ਨਾ ਕਿਤੇ ਗਵਾ ਲਈਂ। ਤੇ ਇਹਨੂੰ ਪੱਕਿਆਂ ਕੀਤਾ ਤੇ ਇਹਨੇ ਖਾਲਸਾ ਜੀ ਕੀ ਕੀਤਾ, ਜਿਹੜਾ ਹਾਰ ਸੀ ਆਪਣੇ ਸਿਰ ਉੱਤੇ ਬੱਝੀ ਹੋਈ ਪੱਗ ਉਹਦੇ ਵਿੱਚ ਲੁਕਾ ਲਿਆ ਤੇ ਘਰ ਨੂੰ ਜਾ ਰਿਹਾ ਸੀ। ਰਸਤੇ ਵਿੱਚ ਗਰਮੀ ਲੱਗੀ, ਅੱਤ ਦੀ ਗਰਮੀ ਲੱਗੀ ਤੇ ਠੰਡਾ ਜਲ ਖਾਲਸਾ ਜੀ ਨਦੀ ਦਾ ਵਹਿੰਦਾ ਵੇਖ ਕੇ ਤੇ ਇਹਨੇ ਸਾਰੇ ਕੱਪੜੇ ਉਤਾਰ ਕੇ ਪੱਗ ਵੀ ਲਾਹ ਦਿੱਤੀ ਤੇ ਹੀਰਾ ਵੀ ਉਹ ਜਿਹੜਾ ਹਾਰ ਸੀ ਉਹ ਵੀ ਪੱਗ ਦੇ ਵਿੱਚ ਹੀ ਰਹਿਣ ਦਿੱਤਾ ਤੇ ਆਪ ਇਸ਼ਨਾਨ ਕਰਨ ਵਾਸਤੇ ਨਹਿਰ ਵਿੱਚ ਉਤਰ ਗਿਆ। ਉਧਰੋਂ ਖਾਲਸਾ ਜੀ ਇੱਲ ਨੇ ਚਮਕਦੀ ਚੀਜ਼ ਵੇਖੀ ਤੇ ਉਹ ਚਮਕਦੀ ਚੀਜ਼ ਵੇਖਣ ਕਰਕੇ ਸ਼ਿਕਾਰ ਤੇ ਆਈ ਤੇ ਉਹ ਪੱਗ ਸਣੇ ਹਾਰ ਨੂੰ ਚੁੱਕ ਕੇ ਲੈ ਗਈ। ਫਿਰ ਬੜਾ ਪਛਤਾਇਆ ਤੇ ਅਗਲੇ ਦਿਨ ਫਿਰ ਖਾਲਸਾ ਜੀ ਲੱਕੜਾਂ ਵੱਢਣ ਵਾਸਤੇ ਚਲਾ ਗਿਆ।
ਸੋ ਜਦੋਂ ਅਗਲੇ ਦਿਨ ਪਹੁੰਚਿਆ, ਲక్ష్ਮੀ ਕਹਿਣ ਲੱਗੀ ਵੀ ਤੂੰ ਚੰਗਾ ਬੰਦਾ, ਤੈਨੂੰ ਦੋ ਵਾਰ ਅਸੀਂ ਅਮੀਰ ਕਰਨ ਦਾ ਯਤਨ ਕੀਤਾ, ਤੂੰ ਫਿਰ ਲੱਕੜਾਂ ਵੱਢਣ ਆ ਗਿਆ। ਤੇ ਖਾਲਸਾ ਜੀ ਇਹਨੇ ਸਾਰੀ ਵਾਰਤਾ ਦੱਸੀ ਵੀ ਮੈਂ ਇੱਦਾਂ ਇਸ਼ਨਾਨ ਕਰਨ ਲੱਗ ਪਿਆ ਤੇ ਉਹ ਕੋਈ ਚੀਜ਼ ਚੁੱਕ ਕੇ ਲੈ ਗਈ। ਫਿਰ ਖਾਲਸਾ ਜੀ ਇਹਨੂੰ ਇਹਨੇ ਲਾਲ ਦਿੱਤਾ, ਲక్ష్ਮੀ ਨੇ ਇੱਕ ਲਾਲ ਦਿੱਤਾ ਤੇ ਕਹਿੰਦੀ ਇਹਨੂੰ ਸਾਂਭ ਕੇ ਰੱਖ ਲਾ। ਤੇ ਇਹਨੇ ਖਾਲਸਾ ਜੀ ਜਿਹੜੀ ਆਪਣੇ ਆਹ ਹਿੱਕ ਉੱਤੇ ਜੇਬ ਲੱਗੀ ਹੁੰਦੀ ਆ, ਇੱਥੇ ਪਾ ਲਿਆ ਤੇ ਘਰ ਨੂੰ ਤੁਰਿਆ ਗਿਆ, ਤੁਰਿਆ ਗਿਆ ਤੇ ਬੜਾ ਖੁਸ਼ ਵੀ ਮੈਨੂੰ ਲਾਲ ਦਿੱਤਾ। ਤੇ ਰਸਤੇ ਵਿੱਚ ਪਿਆਸ ਲੱਗੀ ਤੇ ਇੱਕ ਆੜ ਵਿੱਚ ਨਦੀ ਵਿੱਚ ਖਾਲਸਾ ਜੀ ਫਿਰ ਬੁੱਕ ਭਰ ਕੇ ਪਾਣੀ ਪੀਣ ਲੱਗਾ। ਜਦੋਂ ਨੀਵਾਂ ਹੋਇਆ ਤੇ ਉਹ ਜਿਹੜਾ ਲਾਲ ਸੀ ਉਹ ਵਿੱਚ ਡਿੱਗ ਪਿਆ। ਬੜਾ ਦੁਖੀ ਹੋਇਆ, ਝੂਰਿਆ, ਘਰੇ ਚਲਾ ਗਿਆ। ਅਗਲਾ ਦਿਨ ਚੜ੍ਹਿਆ ਤੇ ਲੱਕੜਾਂ ਕੱਟਣ ਫੇਰ ਆ ਗਿਆ। ਤੇ ਲక్ష్ਮੀ ਨੇ ਜਾ ਕੇ ਕਰਮ ਦੇਵਤੇ ਨੂੰ ਕਿਹਾ ਵੀ ਮੈਂ ਹਾਰ ਗਈ ਹਾਂ, ਹੁਣ ਤੂੰ ਆਪਣਾ ਜ਼ੋਰ ਲਾ ਕੇ ਵੇਖ। ਤੇ ਖਾਲਸਾ ਜੀ ਜਿਹੜਾ ਕਰਮ ਦੇਵਤਾ ਸੀ ਉਹ ਕਹਿਣ ਲੱਗਾ ਵੀ ਮੈਂ ਇਹਨੂੰ ਕੁਛ ਨਹੀਂ ਦੇਣਾ, ਮੈਂ ਸਿਰਫ ਇਹਨੂੰ 2 ਰੁਪਈਏ ਦੇਵਾਂਗਾ, 2 ਧੇਲੇ, 2 ਪੈਸੇ ਦੇਵਾਂਗਾ। ਦੋਵਾਂ ਪੈਸਿਆਂ ਨਾਲ ਇਹ ਕਿੱਦਾਂ ਅਮੀਰ ਹੁੰਦਾ ਤੂੰ ਵੇਖੀਂ। ਖਾਲਸਾ ਜੀ ਕਰਮ ਦੇਵਤਾ ਰੂਪ ਵਟਾ ਕੇ ਲੱਕੜਹਾਰੇ ਦੇ ਕੋਲ ਆਉਂਦਾ ਤੇ 2 ਪੈਸੇ ਦਿੰਦਾ ਤੇ ਕਹਿੰਦਾ 2 ਪੈਸੇ ਲੈ ਕੇ ਬਾਜ਼ਾਰੋਂ ਕੁਝ ਲੈ ਕੇ ਖਾ ਲਈਂ। ਤੇ ਖਾਲਸਾ ਜੀ 2 ਪੈਸੇ ਲੈ ਕੇ ਤੇ ਜਦੋਂ ਬਾਜ਼ਾਰ ਪਹੁੰਚਿਆ ਤੇ ਉਹ ਜਿਹੜਾ ਬਾਜ਼ਾਰ ਪਹੁੰਚਿਆ ਇਹ ਤੇ ਇਹਨੇ ਜਾ ਕੇ ਵੇਖਿਆ ਵੀ ਅੱਜ ਮੱਛੀ ਲੈ ਜਾਂਦੇ ਆ, ਪੈਸੇ ਨੇ ਕੋਲ, ਤੇ ਮੱਛੀ ਲੈ ਜਾਂਦੇ ਆ, ਘਰੇ ਜਾ ਕੇ ਪਕਾਵਾਂਗੇ ਤੇ ਖਾਵਾਂਗੇ। ਇਹਨੇ ਖਾਲਸਾ ਜੀ ਉਹ ਮੱਛੀ ਖਰੀਦੀ, ਮੱਛੀ ਖਰੀਦ ਕੇ ਘਰ ਪਹੁੰਚਿਆ। ਘਰੇ ਜਾ ਕੇ ਜਦੋਂ ਮੱਛੀ ਨੂੰ ਚੀਰਨਾ ਕੀਤਾ, ਵੱਢਣਾ ਕੀਤਾ, ਇਹ ਉਹੀ ਮੱਛੀ ਸੀ ਜਿਹੜੀ ਇਹਦੀ ਜੇਬੋਂ ਲਾਲ ਡਿੱਗਾ ਸੀ ਤੇ ਉਹ ਮੱਛੀ ਨਿਗਲ ਗਈ ਸੀ। ਖਾਲਸਾ ਜੀ ਉਹ ਮੱਛੀ ਨੂੰ ਇਹਨੇ ਕੱਟਿਆ ਤੇ ਵਿੱਚੋਂ ਹਾਰ ਜਿਹੜਾ ਲਾਲ ਨਿਕਲਿਆ। ਲਾਲ ਵੇਖ ਕੇ ਹੱਥ ਵਿੱਚ ਫੜ ਕੇ ਕਹਿੰਦਾ ਲੱਭ ਪਿਆ, ਲੱਭ ਪਿਆ। ਜਦੋਂ ਉੱਚੀ ਉੱਚੀ ਇਹ ਆਵਾਜ਼ ਸੁਣੀ ਤੇ ਗਵਾਂਢਣ ਡਰ ਗਈ। ਉਹਨੇ ਸੋਚਿਆ ਵੀ ਇਹਨੂੰ ਸ਼ਾਇਦ ਪਤਾ ਲੱਗ ਗਿਆ ਵੀ ਮੋਹਰਾਂ ਮੈਂ ਚੁੱਕੀਆਂ। ਇਹਨੇ ਖਾਲਸਾ ਜੀ ਜਿਹੜੀ ਗਵਾਂਢਣ ਸੀ ਉਹਨੇ ਮੋਹਰਾਂ ਦੀ ਥੈਲੀ ਜਿਹੜੀ ਚੁੱਕ ਕੇ ਕੰਧ ਦੇ ਅੰਦਰ ਮਾਰ ਦਿੱਤੀ। ਮੋਹਰਾਂ ਵੀ ਲੱਭ ਪਈਆਂ। ਤੇ ਖਾਲਸਾ ਜੀ ਘਰ ਵਾਲੀ ਨੂੰ ਕਹਿੰਦਾ ਵੀ ਮੈਂ ਮੱਛੀ ਚੀਰੀ ਆ, ਉਹਦੇ ਵਿੱਚੋਂ ਆਪਾਂ ਨੂੰ ਆਹ ਮਿਲਿਆ, ਹੁਣ ਮੱਛੀ ਬਣਾ। ਤੇ ਉਹ ਕਹਿਣ ਲੱਗੀ ਵੀ ਜਾ ਬਾਲਣ ਤੇ ਲਿਆ, ਅੱਗ ਬਾਲੀਏ ਚੁੱਲ੍ਹੇ ਵਿੱਚ, ਫੇਰ ਹੀ ਬਣੇਗੀ। ਤੇ ਖਾਲਸਾ ਜੀ ਜਦੋਂ ਗਿਆ ਤੇ ਜਾ ਕੇ ਇੱਕ ਸੁੱਕਾ ਰੁੱਖ ਵੇਖਿਆ ਤੇ ਉਹਦੇ ਉੱਤੇ ਚੜ੍ਹ ਕੇ ਤੇ ਉਹਦੀਆਂ ਟਾਹਣੀਆਂ ਸੁੱਕੀਆਂ ਸੁੱਕੀਆਂ ਤੋੜਨ ਲੱਗਾ। ਜਦੋਂ ਤੋੜਿਆ ਤੇ ਉਹਦੇ ਉੱਤੇ ਇੱਕ ਆਲ੍ਹਣਾ ਸੀ ਤੇ ਖਾਲਸਾ ਜੀ ਆਲ੍ਹਣੇ ਵਿੱਚੋਂ ਸਣੇ ਪੱਗ ਦੇ ਉਹ ਜਿਹੜਾ ਹਾਰ ਮਿਲ ਗਿਆ ਜਿਹੜਾ ਇੱਲ ਚੁੱਕ ਕੇ ਲੈ ਕੇ ਗਈ ਸੀ, ਉਹ ਵੀ ਲੱਭ ਪਿਆ। ਸਾਰਾ ਕੁਛ ਹੀ ਖਾਲਸਾ ਜੀ ਉਹਨੂੰ ਪ੍ਰਾਪਤ ਹੋ ਗਿਆ ਤੇ ਘਰੇ ਆ ਕੇ ਸੁੱਖ ਮਾਣਨ ਲੱਗਾ। ਤੇ ਫਿਰ ਉਸ ਵੇਲੇ ਖਾਲਸਾ ਜੀ ਕਰਮ ਨੇ ਕਹਿਣਾ ਕੀਤਾ ਲక్ష్ਮੀ ਨੂੰ, ਵੇਖ ਲੈ ਵੀ ਮੈਂ ਤੈਨੂੰ ਸਿਰਫ 2 ਪੈਸੇ ਹੀ ਦਿੱਤੇ ਆ ਨਾ। ਸੋ ਖਾਲਸਾ ਜੀ ਬਿਨਾਂ ਕਰਮਾਂ ਤੋਂ ਕਦੇ ਕਿਸੇ ਨੂੰ ਕੁਛ ਪ੍ਰਾਪਤ ਨਹੀਂ ਹੁੰਦਾ, ਪਰ ਸਤਿਗੁਰਾਂ ਦੀ ਬਾਣੀ, ਜਾਪ, ਅਭਿਆਸ, ਸਿਮਰਨ ਜਿਹੜਾ ਹੈ, ਇਹ ਕਰਮ ਜਿਹੜੇ ਬਦਲ ਸਕਦੇ ਹਨ। ਮਹਾਰਾਜ ਕਹਿੰਦੇ ਵਿਣ ਕਰਮਾ ਕਿਛ ਪਾਈਐ ਨਾਹੀ ਜੇ ਬਹੁ ਤੇਰਾ ਧਾਵੈ। ਬਿਨਾਂ ਕਰਮਾਂ ਤੋਂ ਖਾਲਸਾ ਜੀ ਕਦੇ ਕੁਛ ਪ੍ਰਾਪਤ ਨਹੀਂ ਹੁੰਦਾ।
ਬਿਨ ਕਰਮਾ ਕਿਛੂ ਨਾ ਪਾਈਐ, ਜੇ ਬਹੁਤ ਲੋ ਚਾਹੀ। ਮਹਾਰਾਜ ਜੀਆਂ ਦੇ ਬਹੁਤ ਬਚਨ ਹਨ ਖਾਲਸਾ ਜੀ। ਜੇ ਬਹੁਤੇਰਾ ਲੋਚੀਐ, ਵਿਣ ਕਰਮਾ ਪਾਇਆ ਨਾ ਜਾਏ। ਜਾਂ ਸਤਿਗੁਰੂ ਮਹਾਰਾਜ ਕਹਿੰਦੇ, ਵਿਣ ਕਰਮਾ ਕਿਛ ਪਾਈਐ ਨਹੀਂ, ਕਿਆ ਕਰ ਕਹਿਆ ਜਾਏ। ਸੋ ਧੰਨ ਗੁਰੂ ਨਾਨਕ ਸਾਹਿਬ ਜੀ ਪਾਵਨ ਪਵਿੱਤਰ ਬਾਣੀ ਜਪਜੀ ਸਾਹਿਬ ਵਿੱਚ ਕਹਿੰਦੇ ਨੇ, ਜੇਤੀ ਸ੍ਰਿਸ਼ਟ ਉਪਾਈ ਵੇਖਾ, ਵਿਣ ਕਰਮਾ ਕੇ ਮਿਲੇ ਲਈ। ਕਿ ਸਾਰੀ ਜਿਹੜੀ ਸ੍ਰਿਸ਼ਟੀ ਪਰਮੇਸ਼ਰ ਨੇ ਪੈਦਾ ਕੀਤੀ ਹੈ, ਇਹਨਾਂ ਨੂੰ ਬਿਨਾਂ ਭਾਗਾਂ ਤੋਂ, ਬਿਨਾਂ ਕਰਮਾਂ ਤੋਂ ਕੁਝ ਪ੍ਰਾਪਤ ਨਹੀਂ ਹੁੰਦਾ। ਤੇ ਜੇ ਖਾਲਸਾ ਜੀ ਕਿਸੇ ਨੂੰ ਪ੍ਰਾਪਤ ਹੋਇਆ ਵੀ ਹੈ ਤੇ ਉਹ ਆ ਵੇਖ ਲਓ, ਆ ਤੁਹਾਨੂੰ ਸੰਵਾਦ ਦੱਸਿਆ ਲక్ష్ਮੀ ਦਾ ਤੇ ਕਰਮ ਦਾ, ਕਿ ਲక్ష్ਮੀ ਨੇ ਕਿੰਨਾ ਜ਼ੋਰ ਲਾ ਲਿਆ, ਮਾਇਆ ਨੇ ਜ਼ੋਰ ਲਾਇਆ, ਪਰ ਉਹ ਰਾਜਾ, ਉਹ ਜਿਹੜਾ ਕੰਗਾਲ ਸੀ ਲੱਕੜਹਾਰਾ, ਉਹ ਰਾਜਾ ਨਹੀਂ ਬਣਿਆ। ਪਰ ਖਾਲਸਾ ਜੀ ਕਰਮ ਜਦੋਂ ਸਾਹਮਣੇ ਆਉਂਦੇ ਨੇ, ਉਸ ਵੇਲੇ ਵੇਖੋ ਉਹਨੂੰ ਸਾਰੀਆਂ ਚੀਜ਼ਾਂ ਬਿੱਧ ਬਣ ਗਈ। ਦੋਵਾਂ ਪੈਸਿਆਂ ਕਰਕੇ ਮੱਛੀ ਲਿਆਂਦੀ, ਮੱਛੀ ਵਿੱਚੋਂ ਲਾਲ ਲੱਭਾ, ਲਾਲ ਲੱਭਣ ਕਰਕੇ ਗਵਾਂਢਣ ਨੇ ਖਾਲਸਾ ਜੀ ਮੋਹਰਾਂ ਸਿੱਟ ਦਿੱਤੀਆਂ ਘਰ। ਮੱਛੀ ਬਣਾਉਣ ਵਾਸਤੇ ਬਾਲਣ ਲੈਣ ਗਿਆ ਤੇ ਜਿਹੜਾ ਹਾਰ ਗਵਾਚਾ ਉਹ ਵੀ ਲੱਭ ਗਿਆ। ਕਰਮਾਂ ਕਰਕੇ ਸਾਰੀਆਂ ਚੀਜ਼ਾਂ ਇਕੱਠੀਆਂ ਹੋ ਗਈਆਂ। ਸੋ ਸਤਿਗੁਰ ਸੱਚੇ ਪਾਤਸ਼ਾਹ ਅਕਾਲ ਪੁਰਖ ਮਹਾਰਾਜ ਜੀ ਕਹਿੰਦੇ ਨੇ ਕਿ ਇਕੱਲੀ ਖਾਲਸਾ ਜੀ ਮਾਇਆ ਹੀ ਮੰਗੀ ਜਾਣੀ, ਪਦਾਰਥ ਹੀ ਮੰਗੀ ਜਾਣੇ, ਇਹਦਾ ਕੋਈ ਲਾਭ ਨਹੀਂ ਹੈ। ਖੇਡ ਸਾਰੀ ਹੈ ਕਰਮਾਂ ਦੀ, ਕਰਮਾਂ ਦੇ ਅਨੁਸਾਰ ਖਾਲਸਾ ਜੀ ਜੀਵਨ ਜਿਉਂਦਾ ਹੈ। ਸੋ ਮਹਾਰਾਜ ਕਹਿੰਦੇ ਨੇਕ ਕਰਮ ਕਰੀਏ, ਇਸ ਧਰਤੀ ਉੱਤੇ ਜੇ ਜਨਮ ਲੈ ਲਿਆ ਹੈ, ਦਾਨ ਪੁੰਨ ਕਰੀਏ, ਨਾਮ ਜਪੀਏ, ਸਿਮਰਨ ਕਰੀਏ, ਕਰਾਈਏ, ਫਿਰ ਉਹਦੇ ਨਾਲ ਖਾਲਸਾ ਜੀ ਸ਼ੁਭ ਕਰਮ ਬਣਦੇ ਆ, ਤੇ ਜਿਹੜੇ ਸ਼ੁਭ ਕਰਮ ਆ ਉਹ ਫਿਰ ਬੰਦੇ ਨੂੰ ਸੁੱਖ ਦਿੰਦੇ ਹਨ। ਸ਼ੁਭ ਕਰਮਾਂ ਕਰਕੇ ਆਪਾਂ ਰਾਜੇ ਮਹਾਰਾਜੇ ਬਣਦੇ ਹਾਂ। ਸੋ ਇਸ ਕਰਕੇ ਗੁਰੂ ਕਾ ਨਾਮ ਜਪਣਾ, ਗੁਰੂ ਕੀ ਬਾਣੀ ਦਾ ਜਪ ਜਾਪ ਕਰਨਾ, ਇਹ ਖਾਲਸਾ ਜੀ ਵੱਡੇ ਖੇਡਾਂ ਹਨ, ਵੱਡੇ ਕਰਮ ਹਨ। ਕੱਲ੍ਹ ਦੀ ਜਿਹੜੀ ਹੱਡਬੀਤੀ ਦਾਸ ਸੁਣਾਵੇਗਾ, ਉਹਦੇ ਵਿੱਚ ਖਾਲਸਾ ਜੀ ਇਹ ਕਰਮਾਂ ਬਾਬਤ ਇੱਕ ਹੋਰ ਸਾਖੀ ਆਉਂਦੀ ਹੈ, ਉਹਦਾ ਵੀ ਆਪਾਂ ਜ਼ਿਕਰ ਜ਼ਰੂਰ ਕਰਾਂਗੇ, ਸਤਿਗੁਰੂ ਮਹਾਰਾਜ ਕਿਰਪਾ ਕਰਨ। ਖਾਲਸਾ ਜੀ ਵੇਖੋ, ਕੱਲੇ ਕਰਮਾਂ ਕਰਕੇ ਇਹ ਆਪਾਂ ਕੱਲੀ ਮਾਇਆ ਮੰਗਣ ਕਰਕੇ ਹੀ ਕੁਝ ਪ੍ਰਾਪਤੀ ਨਹੀਂ ਹੁੰਦੀ, ਕਰਮਾਂ ਨਾਲ ਸਭ ਕੁਝ ਪ੍ਰਾਪਤ ਹੁੰਦਾ। ਆਪਾਂ ਬਾਣੀ ਪੜ੍ਹਦੇ ਹਾਂ ਜਪਜੀ ਸਾਹਿਬ ਜੀ ਦੀ, ਜੇਤੀ ਸ੍ਰਿਸ਼ਟ ਉਪਾਈ ਵੇਖਾਂ, ਮਹਾਰਾਜ ਕਹਿੰਦੇ ਨੇ ਜੇਤੀ ਸ੍ਰਿਸ਼ਟ ਉਪਾਈ ਵੇਖਾਂ ਵਿਣ ਕਰਮਾਂ ਕੈ ਮਿਲੇ ਲਈ। ਬਿਨਾਂ ਕਰਮਾਂ ਤੋਂ, ਭਾਗਾਂ ਤੋਂ ਕਿਸੇ ਨੂੰ ਕਦੇ ਕੁਝ ਪ੍ਰਾਪਤ ਨਹੀਂ ਹੁੰਦਾ। ਜੇ ਹੋ ਵੀ ਜਾਵੇ ਤੇ ਖਾਲਸਾ ਜੀ ਉਹ ਟਿਕਦਾ ਨਹੀਂ। ਸੋ ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਜੀ ਦੀ ਕਿਰਪਾ ਸਦਕਾ ਜੋ ਆਈ ਹੈ, ਮਹਾਰਾਜ ਦੀ ਮਿਹਰ ਸਦਕਾ ਜੋ ਆਈ ਹੈ। ਸੋ ਸਤਿਗੁਰਾਂ ਨੇ ਮਿਹਰਾਂ ਕੀਤੀਆਂ, ਤਰਸ ਕੀਤਾ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਨਾਲ ਇਹ ਹੱਡਬੀਤੀ ਇੱਕ ਭੈਣ ਹੋਣਾਂ ਨੇ ਸੁਣਾਉਣਾ ਕੀਤੀ ਹੈ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਸਦਕਾ ਸਾਨੂੰ ਸੁੱਖ ਪ੍ਰਾਪਤ ਹੋਇਆ। ਕੱਲਾ ਬਾਬਾ ਦੀਪ ਸਿੰਘ ਸਾਹਿਬ ਦੇ ਘਰੋਂ ਖਾਲਸਾ ਜੀ ਸਾਡੇ ਰੋਗ ਹੀ ਠੀਕ ਨਹੀਂ ਹੁੰਦੇ, ਸਾਨੂੰ ਸੁੱਖ ਹੀ ਪ੍ਰਾਪਤ ਨਹੀਂ ਹੁੰਦਾ, ਸ਼ਹੀਦਾਂ ਸਿੰਘਾਂ ਦੇ ਦਰੋਂ ਤੋਂ ਹਰ ਇੱਕ ਚੀਜ਼ ਪ੍ਰਾਪਤ ਹੁੰਦੀ ਹੈ। ਇਹ ਖਾਲਸਾ ਜੀ ਇੱਕ ਵੱਖਰੀ ਜਿਹੀ ਹੱਡਬੀਤੀ ਹੈ, ਬੜੀ ਮਹਾਰਾਜ ਦੀ ਕਿਰਪਾ ਹੈ ਇਹਦੇ ਵਿੱਚ। ਭੈਣ ਕਹਿੰਦੀ ਕਿ ਮੇਰੇ ਦੋ ਬੱਚੇ ਨੇ, ਵੱਡੀ ਮੇਰੀ ਬੇਟੀ ਹੈ, ਛੋਟਾ ਮੇਰਾ ਬੇਟਾ ਹੈ। ਤੇ ਜਿਹੜੀ ਮੇਰੀ ਬੇਟੀ ਹੈ ਉਹ 8ਵੀਂ 9ਵੀਂ ਕਲਾਸ ਵਿੱਚ ਹੈ ਤੇ ਬੇਟਾ ਜਿਹੜਾ ਉਹ 5ਵੀਂ ਕਲਾਸ ਵਿੱਚ ਹੈ।
ਤੇ ਇਹ ਸ਼ੁਰੂ ਤੋਂ ਹੀ ਕਹਿ ਲਓ ਕਿ ਨਲਾਇਕ ਨੇ, ਵੀ ਕੋਈ ਬਹੁਤਾ ਚੰਗਾ ਨਹੀਂ ਪੜ੍ਹਦੇ। ਅਸੀਂ ਮਿਹਨਤ ਨਾਲ ਪੈਸੇ ਕਮਾਉਂਦੇ ਹਾਂ ਤੇ ਬੱਚਿਆਂ ਵਾਸਤੇ ਲਾਉਂਦੇ ਹਾਂ, ਪਰ ਨਾ ਤੇ ਸਾਡੀ ਕੁੜੀ ਦੇ ਪੱਲੇ ਕੁਝ ਪੈਂਦਾ, ਵੀ ਜੇ ਉਹਨੂੰ ਕੋਈ ਗੱਲ ਕਹਿ ਦਈਏ ਤੇ ਉਹਨੂੰ ਕੁਝ ਸਮੇਂ ਬਾਅਦ ਭੁੱਲ ਜਾਂਦੀ ਹੈ, ਤੇ ਜੇ ਪੁੱਤ ਨੂੰ ਕਹਿ ਦਈਏ ਤੇ ਪੁੱਤ ਨੂੰ ਵੀ ਭੁੱਲ ਜਾਂਦੀ ਹੈ। ਤੇ ਪੜ੍ਹਾਈ ਵਿੱਚ ਦੋਵੇਂ ਬਹੁਤ ਜ਼ਿਆਦਾ ਕਮਜ਼ੋਰ ਨੇ, ਬਹੁਤੇ ਹੀ ਕਮਜ਼ੋਰ ਕਹਿ ਲਓ ਕਿ ਜਿਹੜੀ ਚੀਜ਼ ਹੁਣੇ ਯਾਦ ਕਰਵਾਈਏ ਤੇ ਸੁਣਾ ਉਸੇ ਵੇਲੇ ਦਿੰਦੇ ਨੇ, ਪਰ 5 ਮਿੰਟਾਂ ਬਾਅਦ ਸੁਣ ਲਓ, ਉਹਨਾਂ ਨੂੰ ਚੇਤਾ ਹੀ ਨਹੀਂ ਹੁੰਦਾ ਵੀ ਇਹ ਗੱਲ ਪੜ੍ਹੀ ਹੈ ਕਿ ਨਹੀਂ। ਸੋ ਭੈਣ ਕਹਿੰਦੀ ਕਿ ਮੈਂ ਡਾਕਟਰਾਂ ਦੇ ਕੋਲ ਵੀ ਲੈ ਕੇ ਗਈ ਹਾਂ, ਕਈ ਜਿਹੜੇ ਚੰਗੇ ਡਾਕਟਰ ਨੇ ਵੱਡੇ, ਜਿਨ੍ਹਾਂ ਨੂੰ ਜਾਣਕਾਰੀ ਹੈ ਵੀ ਇਹਨਾਂ ਬੱਚਿਆਂ ਦੇ ਕੀ ਦਿਮਾਗ 'ਚ ਕੀ ਮੁਸ਼ਕਲ ਹੈ ਜਾਂ ਇਹਨਾਂ ਦੀ ਯਾਦਦਾਸ਼ਤ ਕਮਜ਼ੋਰ ਹੈ, ਕੀ ਕਾਰਨ ਹੈ। ਬੜਿਆਂ ਡਾਕਟਰਾਂ ਨੂੰ ਮਿਲੀ ਹਾਂ, ਕਈ ਪ੍ਰਕਾਰ ਦੇ ਇਹਨਾਂ ਨੂੰ ਵਿਟਾਮਿਨ ਮਿਨਰਲ ਖਵਾਉਂਦੀ ਹਾਂ, ਦੁੱਧ ਪਿਆਉਂਦੀ ਹਾਂ, ਬਦਾਮ ਖਵਾਉਂਦੀ ਹਾਂ ਕਿ ਮੇਰੇ ਬੱਚੇ ਜਿਹੜੇ ਲਾਇਕ ਬਣ ਜਾਣ, ਵੀ ਇਹਨਾਂ ਨੂੰ ਕੁਝ ਸੰਸਾਰ ਵਿੱਚ ਰਹਿਣ ਦਾ ਢੰਗ ਆ ਜਾਵੇ। ਪਰ ਕਹਿੰਦੀ ਵੀ ਨਹੀਂ, ਇਹਨਾਂ ਨੂੰ ਇਹ ਬੱਚੇ ਮੇਰੇ 8ਵੀਂ 9ਵੀਂ 'ਚ ਮੇਰੀ ਬੇਟੀ ਹੋ ਗਈ ਹੈ ਤੇ ਮਸਾਂ ਹੀ ਕਹਿ ਲਓ ਕਿ ਸਕੂਲ ਵਾਲੇ ਨਾਲ ਸਾਡਾ ਚੰਗਾ ਹੈ ਤੇ ਉਹ ਪਾਸ ਕਰ ਦਿੰਦੇ ਆ, ਨਹੀਂ ਤੇ ਪਾਸ ਹੋਣ ਵਾਲਾ ਇਹਨਾਂ ਦਾ ਕੋਈ ਹੱਲ ਨਹੀਂ। ਕਹਿੰਦੇ ਵੀ ਮੈਂ ਨਾ ਇੱਕ ਦਿਨ ਅਚਾਨਕ ਬੈਠੀ ਤੇ ਸਾਡੇ ਆਸੇ-ਪਾਸੇ ਗੁਆਂਢੀ ਬੀਬੀਆਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੀਆਂ ਚੁਪਹਿਰੇ ਕੱਟਣ, ਤੇ ਇੱਕ ਵਿੱਚੋਂ ਭੈਣ ਕਹਿਣ ਲੱਗੀ ਵੀ ਉਹ ਇਹ ਭੈਣ ਨੇ ਦੱਸਣਾ ਵੀ ਕੀਤਾ ਵੀ ਮੈਂ ਉਹਨਾਂ ਦੀ ਹੱਡਬੀਤੀ ਵੀ ਤੁਹਾਨੂੰ ਭੇਜਾਂਗੀ, ਉਹ ਵੀ ਤੁਸੀਂ ਬੋਲਿਓ। ਕਹਿੰਦੇ ਬੈਠਿਆਂ ਬਿਠਾਇਆਂ ਗੱਲਾਂ ਚੱਲੀਆਂ, ਵਿੱਚੋਂ ਮੇਰੀ ਫਰੈਂਡ ਹੀ ਆ, ਉਹ ਕਹਿਣ ਲੱਗੀ, ਸਾਡੇ ਤੋਂ ਵੱਡੀ ਆ ਵੈਸੇ, ਉਹ ਕਹਿਣ ਲੱਗੀ ਕਿ ਮੇਰਾ ਮੁੰਡਾ ਤੇ ਨਸ਼ਿਆਂ ਵਿੱਚ ਪੈ ਗਿਆ ਸੀ, ਬਾਬਾ ਦੀਪ ਸਿੰਘ ਸਾਹਿਬ ਨੇ ਐਸੀ ਕਿਰਪਾ ਕੀਤੀ ਹੈ, ਮੈਂ ਸ਼ਹੀਦਾਂ ਦੇ ਦਰ ਜਾ ਕੇ ਐਤਵਾਰ ਚੁਪਹਿਰੇ ਕੱਟਿਆ ਤੇ ਐਸੀ ਬਾਬਾ ਦੀਪ ਸਿੰਘ ਸਾਹਿਬ ਨੇ ਮਿਹਰ ਕੀਤੀ ਆ, ਸਾਡਾ ਮੁੰਡਾ ਜਿਹੜਾ ਨਸ਼ਿਆਂ ਤੋਂ ਮੁੜ ਆਇਆ। ਕਹਿੰਦੇ ਮੈਂ ਉਹਦੀ ਗੱਲ ਸੁਣੀ ਤੇ ਮੈਂ ਨਾ ਇਹਨਾਂ ਨੂੰ ਉੱਦਾਂ ਹੀ ਕਿਹਾ ਕਿ ਮੇਰੇ ਬੱਚੇ ਦੇ ਬਹੁਤ, ਕਹਿੰਦੀ ਮੈਂ ਇਹ ਬੈਠੀਆਂ ਸੀ ਤੇ ਮੈਂ ਆਪਣੇ ਬੱਚੇ ਨੂੰ ਕੋਈ ਕੰਮ ਕਿਹਾ ਤੇ ਇਹ ਇਹਨਾਂ ਨੂੰ ਚੇਤਾ ਭੁੱਲ ਗਿਆ ਤੇ ਮੈਂ ਇਹਨਾਂ ਨੂੰ ਗਾਲਾਂ ਕੱਢਣ ਲੱਗ ਪਈ ਤੇ ਉਹ ਮੈਨੂੰ ਪੁੱਛਦੀਆਂ ਵੀ ਕੀ ਗੱਲ ਹੋਈ ਹੈ, ਤੇ ਮੈਂ ਸਾਰਾ ਦੱਸਿਆ ਵੀ ਇਹਨਾਂ ਨੂੰ ਕੋਈ ਚੇਤੇ ਨਹੀਂ ਰਹਿੰਦਾ, ਵੀ ਬੜੀ ਬੜੀ ਇਹਨਾਂ ਨੂੰ ਦਵਾਈ ਖਵਾ ਲਈ ਹੈ, ਪਤਾ ਨਹੀਂ ਇਹ ਕਿੱਦਾਂ ਦੇ ਸਾਨੂੰ ਟੱਕਰ ਗਏ ਆ, ਜਿੱਦਾਂ ਬੀਬੀਆਂ ਗੁੱਸੇ 'ਚ ਆ ਕੇ ਕਹਿ ਦਿੰਦੀਆਂ ਖਾਲਸਾ ਜੀ। ਤੇ ਉਹ ਕਹਿਣ ਲੱਗੀ ਇੱਕ ਮਾਤਾ ਵਿੱਚੋਂ ਵੀ ਤੂੰ ਇਹਨਾਂ ਨੂੰ ਕਿਉਂ ਕਹਿੰਦੀ ਆ, ਇਹ ਤੇ ਬੱਚੇ ਨੇ, ਇਹਨਾਂ ਨੂੰ ਕੀ ਸਮਝ ਆ, ਕੀ ਪਤਾ ਕੀ ਕਾਰਨ ਹੈ, ਕਾਹਦੀ ਕਮੀ ਹੈ, ਤੇ ਤੂੰ ਇਹਨਾਂ ਦੇ ਨਾਂ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੁਪਹਿਰੇ ਕਿਉਂ ਨਹੀਂ ਕੱਟਦੀ, ਵੀ ਅਸੀਂ ਜਾਂਦੀਆਂ ਤੂੰ ਵੀ ਸਾਡੇ ਨਾਲ ਚੱਲਿਆ ਕਰ, ਵੀ ਐਤਵਾਰ ਤੇਰਾ ਘਰ ਵਾਲਾ ਵੀ ਘਰੇ ਹੁੰਦਾ, ਤੇਰੀ ਸੱਸ ਹੈ, ਤੇਰਾ ਸਹੁਰਾ ਹੈ, ਉਹਨਾਂ ਨੇ ਬੱਚੇ ਸਾਂਭ ਲਿਆ ਕਰਨੇ ਆ, ਆਪਾਂ ਚੱਲਿਆ ਕਰੀਏ। ਸੋ ਮਹਾਰਾਜ ਦੀ ਕਿਰਪਾ ਸਦਕਾ ਪਹਿਲਾਂ ਦੋ ਕੁ ਹਫ਼ਤੇ ਤਾਂ ਮੈਂ ਨਾ ਨੁੱਕਰ ਕਰਦੀ ਰਹੀ, ਫਿਰ ਮੈਂ ਸੋਚਿਆ ਵੀ ਕਿਉਂ ਨਾ ਮਹਾਰਾਜ ਦੇ ਚਰਨ ਪਰਸੀਏ, ਕੀ ਪਤਾ ਸਤਿਗੁਰ ਕਿਰਪਾ ਕਰ ਦੇਣ। ਤੇ ਭੈਣ ਨੇ ਖਾਲਸਾ ਜੀ ਪਹਿਲੀ ਵਾਰ ਉਹਨਾਂ ਨਾਲ ਜਾ ਕੇ ਸੰਗਤੀ ਰੂਪ ਵਿੱਚ ਚੁਪਹਿਰਾ ਕੱਟਿਆ ਸਤਿਗੁਰਾਂ ਦੀ ਕਿਰਪਾ ਨਾਲ। ਉੱਥੇ ਅੰਦਰ ਗ੍ਰੰਥੀ ਸਿੰਘ ਕੋਲੋਂ ਅਰਦਾਸ ਵੀ ਕਰਾਈ ਕਿ ਬੱਚੇ ਜਿਹੜੇ ਨੇ ਬਹੁਤ ਵੀਕ ਨੇ ਪੜ੍ਹਨ ਵਿੱਚ, ਦਿਮਾਗੋਂ ਬੜੇ ਜਿੱਦਾਂ ਪਰੇਸ਼ਾਨ ਰਹਿੰਦੇ ਨੇ, ਤੇ ਤੁਸੀਂ ਕਿਰਪਾ ਕਰੋ ਮਹਾਰਾਜ ਉਹਨਾਂ ਨੂੰ ਤੰਦਰੁਸਤੀ ਬਖਸ਼ੋ, ਉਹਨਾਂ ਨੂੰ ਵਿਦਿਆ ਦਾਨ ਬਖਸ਼ੋ। ਇਹ ਅਰਦਾਸ ਕੀਤੀ। ਤੇ ਭੈਣ ਕਹਿੰਦੀ ਵੀ ਮੈਂ ਨਾ 3-4 ਚੁਪਹਿਰੇ ਕੱਟੇ, ਮੇਰਾ ਆਪਣਾ ਮਨ ਲੱਗਣ ਲੱਗ ਪਿਆ, ਮੇਰੇ ਆਪਣੇ ਮਨ ਵਿੱਚ ਇਹ ਚੀਜ਼ ਆਉਣ ਲੱਗ ਪਈ ਵੀ ਨਹੀਂ ਮੈਂ ਚੁਪਹਿਰੇ ਕੱਟਿਆ ਕਰਨੇ ਜਾ ਕੇ, ਮੈਂ ਮਹਾਰਾਜ ਦੇ ਚਰਨ ਪਰਸਿਆ ਕਰਨੇ ਆ। ਕਹਿੰਦੇ ਮੈਂ ਘਰੇ ਵੀ ਬਾਣੀ ਪੜ੍ਹਨੀ ਸ਼ੁਰੂ ਕਰਤੀ। ਜਦੋਂ ਬੱਚਿਆਂ ਨੇ ਸਕੂਲ ਚਲੇ ਜਾਣਾ, ਉਸ ਤੋਂ ਬਾਅਦ ਮੈਂ 2 ਘੰਟੇ ਡੇਲੀ 2 ਘੰਟੇ ਜਾਪ ਪਾਠ ਅਭਿਆਸ ਕੋਈ ਕਰਨਾ। ਮਹਾਰਾਜ ਦੀ ਕਿਰਪਾ ਨਾਲ ਹੌਲੀ ਹੌਲੀ ਸਤਿਗੁਰਾਂ ਦੀ ਰਹਿਮਤ ਹੋਣ ਲੱਗ ਪਈ। ਕਹਿੰਦੀ ਇੱਕ ਦਿਨ ਮੈਂ ਨਾ ਅਚਾਨਕ ਬੈਠੀ ਸਾਂ, ਮੇਰੇ ਮਨ ਵਿੱਚ ਜਿੱਦਾਂ ਅੰਦਰੋਂ ਫੁਰਨਾ ਆਇਆ ਵੀ ਕਿਉਂ ਨਾ ਮੈਂ ਕੜਾਹ ਪ੍ਰਸ਼ਾਦ ਦੀ ਦੇਗ ਬਣਾਵਾਂ। ਕਹਿੰਦੀ ਮੈਂ ਘਰੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਰੱਖ ਕੇ ਤੇ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕੀਤਾ। ਫਿਰ ਮੈਂ ਅਰਦਾਸ ਕੀਤੀ ਕਿ ਸ਼ਹੀਦੋ ਸਿੰਘੋ ਕਿਰਪਾ ਕਰੋ, ਦੋਵੇਂ ਬੱਚਿਆਂ ਦੇ ਨਾਂ ਲੈ ਕੇ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਆਪ ਜੀ ਦੇ ਦਰ ਤੇ ਚੁਪਹਿਰੇ ਕੱਟਣ ਆਉਣੀ ਆ, ਮਹਾਰਾਜ ਆਉਂਦੀ ਰਵਾਂਗੀ ਜਿੰਨਾ ਚਿਰ ਸਵਾਸ ਨੇ ਜਾਂ ਜਿੰਨਾ ਚਿਰ ਮਹਾਰਾਜ ਕੋਈ ਜਿੰਨਾ ਚਿਰ ਤੁਸੀਂ ਲੈ ਕੇ ਜਾਓਗੇ ਆਪਣੇ ਦਰ ਤੇ ਓਨਾ ਚਿਰ ਮੈਂ ਕੱਟਾਂਗੀ, ਪਰ ਮੇਰੇ ਬੱਚਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ੋ। ਤੇ ਇਹ ਭੈਣ ਦੱਸਦੀ ਹੈ ਖਾਲਸਾ ਜੀ, ਇਹ 2 ਕੁ ਸਾਲ ਪਹਿਲਾਂ ਦੀ ਗੱਲ ਹੈ। ਤੇ ਭੈਣ ਦੱਸਦੀ ਹੈ ਕਿ ਮਹਾਰਾਜ ਦੀ ਕਿਰਪਾ ਨਾਲ ਨਾ ਜਦੋਂ ਮੈਂ ਚੁਪਹਿਰੇ ਕੱਟਣ ਲੱਗ ਪਈ, ਬਾਣੀ ਪੜ੍ਹਨ ਲੱਗ ਪਈ, ਇੱਕ ਦਿਨ ਮੈਨੂੰ ਮਨ ਵਿੱਚ ਫੁਰਨਾ ਆਇਆ ਜਾਂ ਸੁਪਨਾ ਕਹਿ ਲਓ ਵੀ ਮੈਨੂੰ ਕੋਈ ਕਹਿ ਰਿਹਾ ਵੀ ਕੋਲ ਜਲ ਰੱਖ ਕੇ ਪਾਠ ਕਰਿਆ ਕਰ ਤੇ ਉਹ ਜਿਹੜਾ ਜਲ ਹੈ ਆਪਣੇ ਬੱਚਿਆਂ ਨੂੰ ਛਕਾਇਆ ਕਰ, ਆਪਣੇ ਬੱਚਿਆਂ ਦਾ ਜਿਹੜਾ ਉੱਥੇ ਇਸ਼ਨਾਨ ਕਰਾਇਆ ਕਰ ਉਸੇ ਜਲ ਨਾਲ। ਕਹਿੰਦੀ ਮੈਂ ਜਲ ਕੋਲ ਰੱਖ ਲੈਣਾ, ਨਾਲੇ ਉਹਨਾਂ ਨੂੰ ਛਕਾਇਆ ਕਰਨਾ, ਨਾਲੇ ਘਰ ਵਿੱਚ ਸਿੱਟਾ ਦੇ ਦੇਣਾ, ਨਾਲੇ ਜਿਹੜਾ ਥੋੜ੍ਹਾ ਬਚਿਆ ਹੋਣਾ ਉਹ ਟੱਬ ਵਿੱਚ ਬਾਲਟੀ ਵਿੱਚ ਪਾ ਕੇ ਬੱਚਿਆਂ ਦਾ ਉਹਦੇ ਨਾਲ ਇਸ਼ਨਾਨ ਕਰਾ ਦੇਣਾ। ਸੋ ਸਤਿਗੁਰਾਂ ਦੀ ਰਹਿਮਤ ਵਰਤੀ, ਮਹਾਰਾਜ ਦੀ ਕਿਰਪਾ ਹੋਈ ਕਿ ਮੈਂ ਅਕਤੂਬਰ ਵਿੱਚ ਜਾਂ ਅਕਤੂਬਰ ਨਵੰਬਰ ਵਿੱਚ ਸ਼ੁਰੂ ਹੋਈ ਸਾਂ ਚੁਪਹਿਰੇ ਕੱਟਣੇ, ਤੇ ਮਹਾਰਾਜ ਦੀ ਕਿਰਪਾ ਨਾਲ ਬੱਚੇ ਜਿਹੜੇ ਸੀ ਉਹਨਾਂ ਦੇ ਟੈਸਟ ਜਿਹੜੇ ਸੀ ਉਹਨਾਂ ਦੇ ਵਿੱਚ ਨੰਬਰ ਆਉਣ ਲੱਗ ਪਏ ਸੀ ਬੱਚਿਆਂ ਦੇ, ਜਿਹੜੇ ਕਿ ਕਦੇ ਵੀ ਨਹੀਂ ਸੀ ਆਏ, ਹੈਰਾਨੀ ਵਾਲੀ ਗੱਲ ਸੀ। ਤੇ ਜਦੋਂ ਉਹਨਾਂ ਦੇ ਪੇਪਰ ਹੋਏ, ਮਾਰਚ ਦੇ ਵਿੱਚ ਹੋਣੇ ਸੀ, ਤੇ ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਤੁਸੀਂ ਲਾ ਲਓ 4-5 ਮਹੀਨੇ ਲਗਾਤਾਰ ਚੁਪਹਿਰੇ ਕੱਟਣ ਨਾਲ ਸਤਿਗੁਰਾਂ ਦੀ ਐਸੀ ਕਿਰਪਾ ਹੋਈ, ਜਿਹੜੀ ਮੇਰੀ ਬੱਚੀ ਸੀ ਉਹ 62% ਨੰਬਰ ਲੈ ਕੇ ਪਾਸ ਹੋਈ, ਜਿਹੜਾ ਮੇਰਾ ਬੇਟਾ ਸੀ ਉਹ 60% ਤੋਂ ਉਹ ਵੀ 60% ਦੇ ਲਾਗੇ ਛਾਗੇ ਉਹਦੇ ਨੰਬਰ ਆਏ, ਜਿਹੜੇ ਕਿ ਮਸਾਂ ਹੀ 33 ਵੀ ਨਹੀਂ ਸੀ ਆਉਂਦੇ ਇਹਨਾਂ ਦੇ, 33% ਵੀ ਨਹੀਂ ਸੀ ਆਉਂਦੇ, ਇੱਦਾਂ ਦਾ ਇਹਨਾਂ ਦਾ ਹਾਲ ਸੀ। ਸੋ ਸਤਿਗੁਰਾਂ ਨੇ ਕਿਰਪਾ ਕੀਤੀ, ਬਾਬਾ ਦੀਪ ਸਿੰਘ ਸਾਹਿਬ ਨੇ ਮਿਹਰਾਂ ਕੀਤੀਆਂ। ਫਿਰ ਹੁਣ ਐਰਕਾਂ ਜਿਹੜੇ ਪੇਪਰ ਹੋਏ, ਭੈਣ ਦੱਸਦੀ ਕਿ ਜਿਹੜੇ ਆ ਪੇਪਰ ਪਿਛਲੇ ਹੋਏ ਜਾਂ ਹੋਰ ਟੈਸਟ ਸਮੈਸਟਰ ਆਉਂਦੇ ਆ, ਸਾਰਿਆਂ ਦੇ ਵਿੱਚ ਉਹਨਾਂ ਨੇ ਸੋਹਣੇ ਨੰਬਰ ਲਏ। ਸਤਿਗੁਰਾਂ ਦੀ ਕਿਰਪਾ ਨਾਲ ਆਪਣੀ ਮਿਹਨਤ ਕਰਨ ਲੱਗ ਪਏ। ਬੱਚੀ ਜਿਹੜੀ ਉਹ ਵੀ ਘਰੇ ਆ ਕੇ ਪੜ੍ਹਨ ਲੱਗ ਪਈ, ਬੱਚਾ ਜਿਹੜਾ ਉਹ ਵੀ ਘਰੇ ਆ ਕੇ ਪੜ੍ਹਨ ਲੱਗ ਪਿਆ। ਆਪ ਪੜ੍ਹਦੇ ਨੇ, ਮੈਂ ਕਦੇ ਵੀ ਹੁਣ ਉਹਨਾਂ ਨੂੰ ਕਹਿੰਦੀ ਨਹੀਂ, ਤੇ ਨਾਲ ਮੇਰੇ ਕੋਲ ਬੈਠ ਕੇ ਮੂਲ ਮੰਤਰ ਦਾ ਜਾਪ ਕਰਦੇ ਨੇ, ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸਾਂ ਕਰਕੇ ਪੜ੍ਹਨ ਲੱਗਦੇ ਨੇ। ਸੋ ਸਤਿਗੁਰਾਂ ਦੀ ਐਸੀ ਕਿਰਪਾ ਵਰਤੀ, ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਮਹਾਰਾਜ ਨੇ ਮਿਹਰਾਂ ਕਰਕੇ ਮੇਰੇ ਬੱਚਿਆਂ ਨੂੰ ਵਿੱਦਿਆ ਦਾ ਦਾਨ ਬਖਸ਼ਿਆ ਤੇ ਦੋਵੇਂ ਬੱਚੇ ਸਕੂਲ ਵਿੱਚ ਹੁਣ ਚੰਗੀ ਵਿੱਦਿਆ ਪ੍ਰਾਪਤ ਕਰਦੇ ਆ। ਵੇਖੋ ਖਾਲਸਾ ਜੀ, ਸਰੀਰ ਦੀਆਂ ਸਾਰੀਆਂ ਉਕਤੀਆਂ ਜੁਗਤੀਆਂ ਨੁਕਤੀਆਂ ਜਿਹੜੀਆਂ ਹੁੰਦੀਆਂ ਉਹ ਵਾਹਿਗੁਰੂ ਜੀ ਦੇ ਹੱਥ ਹੈ। ਸਾਨੂੰ ਆਪਣੇ ਸਰੀਰ ਦਾ ਕੋਈ ਭੇਦ ਨਹੀਂ ਹੈ। ਹੁਣ ਇੱਥੇ ਕਈ ਸੁਣਨ ਵਾਲਿਆਂ ਨੇ ਕਹਿਣਾ ਲੈ ਦੱਸ ਓਏ ਕੁਦਰਤੀ ਨਿਆਣੇ ਚੱਲ ਪਏ ਹੋਣਗੇ ਵੀ ਇਹ ਵਿੱਚ ਬਾਬਾ ਦੀਪ ਸਿੰਘ ਸਾਹਿਬ ਦੀ ਕਾਹਦੀ ਖੇਡ ਆ। ਪਰ ਮੈਂ ਇੱਕ ਉਹਨਾਂ ਨੂੰ ਦੱਸ ਦਵਾਂ ਕਿ ਇਹ ਜਿਹੜਾ ਸਵਾਸਾ ਅੰਦਰ ਜਾ ਰਿਹਾ, ਇਹਨੇ ਬਾਹਰ ਆਉਣਾ ਕਿ ਨਹੀਂ ਆਉਣਾ, ਇਹ ਆਪਣੇ ਹੱਥ ਨਹੀਂ, ਇਹ ਅਕਾਲ ਪੁਰਖ ਦੇ ਹੱਥ ਹੈ ਖਾਲਸਾ ਜੀ। ਉਹ ਚਾਹਵੇ ਤੇ ਇਹ ਸਵਾਸਾ ਆਉਣ ਹੀ ਨਾ ਦਵੇ, ਉਹ ਚਾਹਵੇ ਕੀ ਪਤਾ ਸਵਾਸਾ ਲੈ ਲਈਏ, ਉਹਨੂੰ ਬਾਹਰ ਨਾ ਆਉਣ ਦੇਵੇ। ਇਹ ਜਿਹੜੇ ਸਵਾਸੇ ਆ ਰਹੇ ਨੇ, ਜਾ ਰਹੇ ਨੇ, ਫਿਰ ਆ ਰਹੇ ਨੇ, ਫਿਰ ਜਾ ਰਹੇ ਨੇ, ਫਿਰ ਆ ਰਹੇ, ਫਿਰ ਜਾ ਰਹੇ, ਇਹ ਸਾਰੀ ਸਤਿਗੁਰਾਂ ਦੀ ਕਿਰਪਾ ਹੈ। ਤੇ ਸਾਡੇ ਸਰੀਰ ਵਿੱਚ ਖਾਲਸਾ ਜੀ ਜੋ ਕੁਝ ਵੀ ਹੈ, ਵੱਡੀਆਂ ਸ਼ਕਤੀਆਂ ਹਨ ਸਾਡੇ ਸਰੀਰ ਦੇ ਅੰਦਰ। ਹਰ ਪ੍ਰਕਾਰ ਦੀ ਸੋਝੀ, ਹਰ ਪ੍ਰਕਾਰ ਦਾ ਗਿਆਨ ਹੈ, ਕਿਉਂਕਿ ਅਕਾਲ ਪੁਰਖ ਜੀਆਂ ਦਾ ਇਹ ਮੰਦਰ ਹੈ। ਸੋ ਖਾਲਸਾ ਜੀ, ਇਹਦੇ ਵਿੱਚ ਸਤਿਗੁਰਾਂ ਦੀ ਮਿਹਰ ਵਰਤਣ ਦੀ ਦੇਰ ਹੈ ਤੇ ਸਭ ਕੁਝ ਪ੍ਰਾਪਤ ਹੋ ਜਾਂਦਾ। ਮਹਾਰਾਜ ਤੇ ਕਹਿੰਦੇ ਨੇ ਕਿ ਸਤਿਗੁਰ ਸੱਚੇ ਪਾਤਸ਼ਾਹ ਬਾਣੀ ਵਿੱਚ ਬਚਨ ਵੀ ਕਰਦੇ ਨਾ ਵੀ ਆਪਣੇ ਜਿਹੜੇ ਤਨ ਦੇ ਖਾਲਸਾ ਜੀ ਭੇਦ ਪਤਾ ਲੱਗਣ ਲੱਗ ਪੈਂਦੇ, ਜਿਹੜਾ ਨਾਮ ਸੁਣਨ ਲੱਗ ਪੈਂਦਾ। ਸੋ ਇਸ ਕਰਕੇ ਮਹਾਰਾਜ ਜੀਆਂ ਦੇ ਨਾਮ ਵਿੱਚ ਵੱਡੀ ਬਰਕਤ ਹੈ। ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਸਭ ਕੁਝ ਕਰਨਹਾਰ ਨੇ। ਤੇ ਭੈਣ ਕਹਿੰਦੀ ਮੈਂ ਬਹੁਤ ਖੁਸ਼ ਹਾਂ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਮੇਰੇ ਬੱਚੇ ਜਿਹੜੇ ਲਾਇਕ ਬਣ ਗਏ, ਪੜ੍ਹਨ ਲੱਗ ਪਏ, ਜਿਹੜੀਆਂ ਚੀਜ਼ਾਂ ਭੁੱਲ ਜਾਂਦੇ ਸੀ ਆਪਣੇ ਆਪ ਠੀਕ ਹੋ ਗਏ। ਕੋਈ ਦਵਾਈ ਨਹੀਂ ਇਹਨਾਂ ਨੂੰ ਦਿੱਤੀ, ਨਾ ਇਹਨਾਂ ਨੇ ਕੋਈ ਦਵਾਈ ਖਾਧੀ। ਉਸ ਤੋਂ ਬਾਅਦ ਮਹਾਰਾਜ ਦੀ ਕਿਰਪਾ ਨਾਲ ਬਿਲਕੁਲ ਠੀਕ ਹੈ। ਜਿਹੜਾ ਮੇਰਾ ਬੱਚਾ ਘਰੇ ਪਿਆ ਰਹਿੰਦਾ ਸੀ, ਬੈਠਾ ਰਹਿੰਦਾ ਸੀ, ਹੁਣ ਉਹ ਚੁਸਤ ਫੁਰਤ ਹੋ ਗਿਆ, ਖੇਡਣ ਜਾਂਦਾ ਹੈ। ਜਿਹੜੀ ਮੇਰੀ ਬੱਚੀ ਹੈ ਉਹ ਮੇਰੇ ਨਾਲ ਘਰ ਵਿੱਚ ਕੰਮ ਵੀ ਕਰਾਉਣ ਦੀ ਕੋਸ਼ਿਸ਼ ਕਰਦੀ ਹੈ, ਵਾਹਿਗੁਰੂ ਦਾ ਸਿਮਰਨ ਵੀ ਕਰਦੀ ਹੈ। ਸੋ ਸਤਿਗੁਰਾਂ ਨੇ ਮਿਹਰਾਂ ਕੀਤੀਆਂ, ਇਉਂ ਲੱਗਦਾ ਜਿਵੇਂ ਮਹਾਰਾਜ ਨੇ ਨਾਮ ਦਾ ਦਾਨ ਵੀ ਸਾਨੂੰ ਬਖਸ਼ਿਆ ਹੋਵੇ, ਕਿਉਂਕਿ ਖਾਲਸਾ ਜੀ ਪਹਿਲਾਂ ਕਦੇ ਘਰ ਵਿੱਚ ਕੋਈ ਨਾਮ ਨਹੀਂ ਸੀ ਜਪਦਾ, ਬਾਣੀ ਨਹੀਂ ਸੀ ਪੜ੍ਹਦਾ। ਸੋ ਸਤਿਗੁਰੂ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਿਹਰਾਂ ਦੇ ਦਾਤੇ ਸਾਰੇ ਸੁੱਖ ਦੇਣ ਵਾਲੇ ਹਨ। ਸੋ ਇਹ ਖਾਲਸਾ ਜੀ ਅੱਜ ਦੀ ਹੱਡਬੀਤੀ ਸੀ। ਸੋ ਮਹਾਰਾਜ ਕਿਰਪਾ ਕਰਨ। ਇੱਕ ਖਾਲਸਾ ਜੀ ਦਾਸ ਨੇ ਛੋਟੀ ਜਿਹੀ ਬੇਨਤੀ ਕਰਨੀ ਹੈ। ਇੱਕ ਪਤਾ ਨਹੀਂ ਉਹਨਾਂ ਨੇ ਕਮੈਂਟ ਕੀਤਾ ਸੀ, ਬਲਵਿੰਦਰ ਕੌਰ ਕਰਕੇ ਨਾਮ ਹੈ ਉਹਨਾਂ ਦੀ ਆਈਡੀ ਦਾ, ਤੇ ਮੈਨੂੰ ਉਹਨਾਂ ਦੀ ਸਮਝ ਨਹੀਂ ਆਈ ਤੇ ਨਾ ਉਹਨਾਂ ਨੇ ਮੈਨੂੰ ਰਿਪਲਾਈ ਕੀਤਾ ਹੈ। ਪਤਾ ਨਹੀਂ ਕੱਲ੍ਹ ਵਾਲੀ ਵੀਡੀਓ ਕਿ ਪਰਸੋਂ ਵਾਲੀ ਵੀਡੀਓ ਤੇ ਇੱਕ ਮੈਸੇਜ ਹੈ ਕਿ ਸ਼ਹੀਦੀ ਦੇਗਾਂ ਵਾਸਤੇ ਤੁਸੀਂ ਪੈਸੇ ਇੱਦਾਂ ਕਹਿ ਰਹੇ ਸੀ ਸ਼ਾਇਦ ਨਾ ਦਿਓ, ਕਿ ਇਹ ਸ਼ਹੀਦੀ ਦੇਗਾਂ ਨਹੀਂ, ਇੱਕ ਬਿਜ਼ਨਸ ਹੈ। ਤੇ ਪਤਾ ਨਹੀਂ ਉਹਨਾਂ ਦਾ ਮੈਨੂੰ ਲਿਖਿਆ ਜਿਹੜਾ ਉਹਨਾਂ ਨੇ ਲਿਖਿਆ ਇਸ ਹਿਸਾਬ ਨਾਲ ਮੈਨੂੰ ਸਮਝ ਨਹੀਂ ਆਈ ਵੀ ਉਹ ਚੰਗੀ ਤਰ੍ਹਾਂ ਪ੍ਰੋਪਰ ਸਹੀ ਵੀ ਨਹੀਂ ਸੀ ਲਿਖਿਆ। ਉਹਨਾਂ ਨੇ ਕਿਹਾ ਵੀ 1400 ਪਾਉਂਡ ਦੀਆਂ ਪਤਾ ਨਹੀਂ ਮੈਂ ਸ਼ਹੀਦੀ ਦੇਗਾਂ ਹੀ ਕਰਾ ਦਿੱਤੀਆਂ, ਇਹੋ ਜਿਹਾ ਕੁਛ ਉਹਨਾਂ ਨੇ ਲਿਖਿਆ। ਜੇ ਭਾਈ ਕੋਈ ਕਿਸੇ ਨੂੰ ਉਹਨਾਂ ਬਾਰੇ ਪਤਾ ਹੋਵੇ ਤਾਂ ਉਹਨਾਂ ਨੂੰ ਕਮੈਂਟ ਕਰਕੇ ਜ਼ਰੂਰ ਪੁੱਛਿਓ ਵੀ ਕੀ ਕਹਿਣਾ ਚਾਹੁੰਦੇ ਨੇ। ਜਿਹੜਾ ਉਹ ਜੇ ਮੈਨੂੰ ਪੜ੍ਹਨ 'ਚ ਇਹ ਲੱਗਾ ਵੀ ਉਹ ਕਹਿੰਦੇ ਨੇ ਵੀ ਸ਼ਹੀਦੀ ਦੇਗਾਂ ਦੇ ਐਵੇਂ ਪੈਸੇ ਨਾ ਫੂਕੋ, ਕਿ ਇਹ ਤੇ ਇੱਕ ਬਿਜ਼ਨਸ ਬਣਿਆ ਹੋਇਆ। ਤੇ ਪਰ ਖਾਲਸਾ ਜੀ ਜੇ ਮੈਂ ਗਲਤ ਹੋਵਾਂ ਤੇ ਮੈਂ ਮਾਫੀ ਮੰਗਦਾ, ਪਰ ਮੈਨੂੰ ਐਵੇਂ ਲੱਗਾ ਵੀ ਉਹਨਾਂ ਨੇ ਐਵੇਂ ਕਿਹਾ। ਪਰ ਜਿਨ੍ਹਾਂ ਦੇ ਖਾਲਸਾ ਜੀ ਕਾਰਜ ਹੋ ਰਹੇ ਆ, ਬਿਜ਼ਨਸ ਬੰਦਾ ਕਰਦਾ ਹੋਵੇ, ਉਹਦੇ ਵਿੱਚ ਕਿਸੇ ਨੂੰ ਕੁਝ ਪ੍ਰਾਪਤੀ ਨਹੀਂ ਹੁੰਦੀ। ਫਿਰ ਇਹ ਸ਼ਹੀਦੀ ਦੇਗਾਂ ਕਰਾਉਣ ਦੇ ਨਾਲ ਲੋਕਾਂ ਨੂੰ ਦੁੱਧ ਤੇ ਪੁੱਤ ਕਿਉਂ ਮਿਲ ਰਹੇ ਆ? ਲੋਕਾਂ ਨੂੰ ਪੀਆਰਾਂ ਕਿਉਂ ਮਿਲ ਰਹੀਆਂ? ਲੋਕਾਂ ਦੇ ਵੀਜ਼ੇ ਕਿਉਂ ਲੱਗ ਰਹੇ ਆ? ਲੋਕਾਂ ਨੂੰ ਸੁੱਖ ਕਿਉਂ ਮਿਲ ਰਹੇ ਆ? ਲੋਕਾਂ ਦੇ ਸੰਜੋਗ ਕਿਉਂ ਖੁੱਲ੍ਹ ਰਹੇ ਆ? ਲੋਕਾਂ ਨਾਲ ਰਿਸ਼ਤੇ ਲੋਕਾਂ ਦੇ ਸਿਰੇ ਕਿਉਂ ਚੜ੍ਹ ਰਹੇ ਆ? ਲੋਕਾਂ ਦੇ ਘਰੋਂ ਕਲਾ ਕਿਉਂ ਮੁੱਕ ਰਹੀ ਹੈ? ਜੇ ਇਹ ਸ਼ਹੀਦੀ ਦੇਗਾਂ ਬਿਜ਼ਨਸ ਨੇ ਤੇ।
ਇਹ ਭਾਈ ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹਿਣਾ ਹੁੰਨਾ ਕਿ ਜਿਸ ਬੰਦੇ ਦੇ ਅੰਦਰ ਪਰਮੇਸ਼ਰ ਵਾਹਿਗੁਰੂ ਦਾ ਪ੍ਰੇਮ ਨਹੀਂ ਆ ਨਾ, ਉਹ ਮਨੁੱਖ ਨਾਸਤਕ ਹੈ ਤੇ ਨਾਸਤਕ ਬਿਰਤੀ ਖਾਲਸਾ ਜੀ ਹਮੇਸ਼ਾ ਜਿਹੜੇ ਨਾਮ ਜਪਣ ਵਾਲੇ ਹੁੰਦੇ ਆ, ਉਹਨਾਂ ਨੂੰ ਤੰਗ ਹੀ ਕਰਦੀ ਆ। ਜਿਵੇਂ ਔਰੰਗਜ਼ੇਬ ਵਰਗੇ ਜਾਂ ਖਾਲਸਾ ਜੀ ਕਬੀਰ ਜੀ, ਭਗਤ ਬਾਬਾ ਨਾਮਦੇਵ ਜੀ ਵਰਗੇ ਜਿਹੜੇ ਉਹ ਲੋਧੀ ਸਨ, ਜਿਨ੍ਹਾਂ ਨੇ ਬਹੁਤ ਤੰਗ ਕਰਨਾ ਕੀਤਾ ਸੀ। ਇਹ ਜਿਹੜਾ ਗੁਰੂ ਕਾ ਨਾਮ ਜਪਣ ਵਾਲਾ ਹੋਵੇ, ਸ਼ਰਧਾਵਾਨ ਹੋਵੇ, ਉਹਨੂੰ ਸਾਰੀ ਦੁਨੀਆ ਤੰਗ ਕਰਦੀ ਹੈ। ਪਰ ਇਹੋ ਜਿਹੀਆਂ ਖਾਲਸਾ ਜੀ ਗੱਲਾਂ ਕਰਕੇ ਤੁਸੀਂ ਆਪਣਾ ਹੀ ਮੂੰਹ ਤੇ ਆਪਣਾ ਹੀ ਕਿਰਦਾਰ ਗੰਦਾ ਕਰਦੇ ਹੋ, ਕਿਸੇ ਦਾ ਕੁਛ ਨਹੀਂ ਜਾਂਦਾ। ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੋਹ ਸਿੰਘ ਸਾਹਿਬ ਦੇ ਘਰ ਜਿਹੜੀਆਂ ਸ਼ਹੀਦੀ ਦੇਗਾਂ ਦਾਸ ਕਰਾਉਂਦਾ ਹੈ ਜਾਂ ਸੰਗਤ ਜਾ ਕੇ ਕਰਾਉਂਦੀ ਆ, ਸਿਰੇ ਜ਼ਰੂਰ ਚੜ੍ਹਦੀਆਂ, ਪਰ ਸ਼ਰਧਾ ਸਭ ਤੋਂ ਵੱਡੀ ਚੀਜ਼ ਹੈ। ਜਿਸ ਮਨੁੱਖ ਦੇ ਅੰਦਰ ਭਰੋਸਾ ਤੇ ਸ਼ਰਧਾ ਹੈ, ਉਹਦੀ ਅਰਦਾਸ ਹਮੇਸ਼ਾ ਪ੍ਰਵਾਨ ਹੁੰਦੀ ਹੈ, ਸਤਿਗੁਰੂ ਹਮੇਸ਼ਾ ਪ੍ਰਵਾਨ ਕਰਦੇ, ਕਿਉਂਕਿ ਖਾਲਸਾ ਜੀ ਨੀਤ ਨੂੰ ਮੁਰਾਦਾਂ ਹਨ। ਸੋ ਮਹਾਰਾਜ ਕਿਰਪਾ ਕਰਨ ਭਾਈ। ਇਹੋ ਜਿਹੇ ਜੇ ਕੋਈ ਕਿਸੇ ਨੂੰ ਹੈ ਭਾਈ, ਮੈਨੂੰ ਸਿੱਧਾ WhatsApp ਤੇ ਮੈਸੇਜ ਕਰ ਲਿਆ ਕਰੋ, ਐਵੇਂ ਸੰਗਤ ਨੂੰ ਇਹ ਵਾਲੀਆਂ ਗੱਲਾਂ ਨਾ ਕਰਿਆ ਕਰੋ, ਕਿਉਂਕਿ ਖਾਲਸਾ ਜੀ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਸੋ ਆਪਾਂ ਇਹੋ ਜਿਹੇ ਬੰਦਿਆਂ ਤੇ ਜੇ ਕਿਸੇ ਨੂੰ ਹੈ ਕਿ ਬਿਜ਼ਨਸ ਹੈ ਭਾਈ, ਉਹ ਕੋਈ ਮਹਾਰਾਜ ਦੇ ਚਰਨਾਂ ਵਿੱਚ ਆਸ ਰੱਖ ਕੇ ਵੇਖ ਲੇ, ਕੋਈ ਆਪ ਅਰਦਾਸ ਕਰਕੇ ਵੇਖ ਲੇ ਨੀਤ ਨਾਲ ਕਿ ਮਿਲਦੀ ਹੈ ਕਿ ਨਹੀਂ ਮਿਲਦੀ। ਸੋ ਮਹਾਰਾਜ ਕਿਰਪਾ ਕਰਨ, ਸਾਨੂੰ ਸੁਮੱਤ ਆਵੇ, ਸਤਿਗੁਰੂ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ, ਸਾਰਿਆਂ ਨੂੰ ਗੁਰੂ ਗਰੀਬ ਨਵਾਜ ਮਹਾਰਾਜ ਖੁਸ਼ੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।